ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ, ਹਰ ਇੱਕ ਬੰਦੇ ਦੇ ਹਿਰਦੇ ਵਲੂੰਧਰੇ ਗਏ, ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਸਨਾਤਨ ਨਾਲ ਸੰਬੰਧਿਤ ਹੈ, ਜੈਨ ਧਰਮ ਨਾਲ ਸੰਬੰਧਿਤ ਹੈ, ਮੁਸਲਿਮ ਧਰਮ ਨਾਲ ਸੰਬੰਧਿਤ ਹੈ। ਹਰ ਇੱਕ ਦੇ ਹਿਰਦੇ ਵਲੂੰਧਰੇ ਗਏ, ਭਾਵੇਂ ਉਹ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ, ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਸਾਡੇ ਸਾਡੇ ਹਿਰਦੇ ਵਲੂੰਧਰੇ ਜਾਂਦੇ। ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ। ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇਰ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲੋ, ਸਾਡਾ ਕੀ ਕਰਨਾ ਹੈ, ਅਸੀਂ ਤਾਂ ਆ ਗਏ। ਬਾਹਰ ਆ ਕੇ ਉਹਨਾਂ ਦੇ ਸਨਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲੋਂ, ਪੋਲਰਾਈਜੇਸ਼ਨ। ਸੋ ਇਸ ਕਰਕੇ ਇਹ ਕਾਨੂੰਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ, ਉਹ ਆਪਣੇ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਗਾ ਕੰਮ। ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ। ਤੀਜੇ ਕੁ ਦਿਨ ਹੋ ਜਾਂਦਾ ਕੰਮ, ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋਗੀ ਬੇਅਦਬੀ, ਕਦੇ ਕਿਤੇ ਭਗਵਤ ਗੀਤਾ ਦੀ, ਕਦੇ ਗੁਰੂ ਗ੍ਰੰਥ ਸਾਹਿਬ ਦੀ। ਔਰ ਸਭ ਤੋਂ ਵਧੀਆ ਤਰੀਕਾ ਕੀ ਹੈ? ਮਾਨਸਿਕ ਤੌਰ ਤੇ ਰੋਗੀ ਸੀ।